ਦੋਸਤੋ, ਸੜਕ ਤੇ ਕੋਈ ਜੇ ਬੇਹੋਸ਼ ਹੋ ਕੇ ਗਿਰ ਪੈਂਦਾ ਹੈ, ਤਾਂ ਅਸੀਂ ਮਦਦ ਕਰਨ ਨੂੰ ਇੱਕੋ ਦਮ ਭੱਜਦੇ ਹਾਂ ਕਿ ਸਾਡੀ ਮਦਦ ਉਹਦੀ ਜਾਨ ਦਾ ਖਤਰਾ ਤਾਂ ਨਹੀਂ ਬਣ ਰਹੀ, ਕਿਉਂਕਿ ਗਲਤ ਮਦਦ ਵੀ ਬੰਦੇ ਦੀ ਜਾਨ ਦਾ ਖਤਰਾ ਬਣ ਸਕਦੀ ਹੈ। ਕੋਈ ਬੰਦਾ ਡਿੱਗ ਗਿਆ, ਅਸੀਂ ਉਹਨੂੰ ਇੱਕੋ ਦਮ ਕੀ ਕਰਦੇ, ਜੱਫਾ ਪਾ ਕੇ ਖੜ੍ਹਾ ਕਰਨ ਦੀ ਕੋਸ਼ਿਸ਼ ਕਰਦੇ ਜਾਂ ਉਹਦੇ ਮੂੰਹ 'ਚ ਕੁਛ ਪਾਉਂਦੇ ਹਾਂ। ਇਹ ਬਿਲਕੁਲ ਗਲਤ ਤਰੀਕਾ ਹੈ, ਇਹ ਕਦੇ ਵੀ ਨਾ ਤਰੀਕਾ ਅਪਣਾਓ। ਕੋਈ ਬੰਦਾ ਡਿੱਗ ਗਿਆ ਜਾਂ ਕੋਈ ਬੀਬੀ ਗਿਰ ਗਈ, ਚੱਕਰ ਖਾ ਕੇ ਸੜਕ ਤੇ ਡਿੱਗੀ ਪਈ ਹੈ, ਤਾਂ ਤੁਸੀਂ ਉਹਨੂੰ ਬਿਠਾਓ ਨਾ, ਨਾ ਉਹਦੇ ਮੂੰਹ 'ਚ ਕੁਛ ਪਾਓ। ਉਹਦੇ ਥੋੜ੍ਹੇ ਜਿਹੇ ਪੈਰ, ਲੱਤਾਂ ਵਾਲੇ ਪਾਸੋਂ ਥੋੜ੍ਹੇ ਪੈਰ ਉੱਪਰ ਨੂੰ ਚੁੱਕੋ, ਕਿਉਂਕਿ ਜਿਹੜਾ ਬਲੱਡ ਹੁੰਦਾ, ਬਲੱਡ ਲੱਤਾਂ ਕੰਨੀ ਚੱਲ ਜਾਂਦਾ, ਹਾਰਟ ਦੇ ਵਿੱਚੋਂ ਜਮਾਂ ਬਲੱਡ ਨਿਕਲ ਚੁੱਕਿਆ ਹੁੰਦਾ। ਉੱਤੋਂ ਅਸੀਂ ਉਹਨੂੰ ਬੈਠਾ ਕਰ ਦਿੰਦੇ ਹਾਂ, ਜਿਹੜਾ ਬਲੱਡ ਹੈ ਪਹਿਲਾਂ ਹੀ ਨਿਕਲਿਆ ਹੁੰਦਾ ਹੈ, ਤਾਂ ਬੰਦੇ ਦੀ ਮੌਤ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਇਸ ਲਈ ਜਿਹੜਾ ਉਹਦਾ ਬਲੱਡ ਲੱਤਾਂ ਵੱਲ ਗਿਆ, ਲੱਤਾਂ ਨੂੰ ਥੋੜ੍ਹਾ ਉੱਪਰ ਕਰੋ, ਬਲੱਡ ਹੈ ਜਿਹੜਾ ਵਾਪਸ ਹਾਰਟ ਵੱਲ ਆ ਜਾਏਗਾ, ਦਿਲ ਵੱਲ ਆ ਜਾਊਗਾ, ਤਾਂ ਬੰਦੇ ਦੀ ਜਾਨ ਬਚ ਜੂਗੀ। ਦੂਜੀ ਗੱਲ, ਉਹਦੇ ਮੂੰਹ 'ਚ ਕਿਉਂ ਨਹੀਂ ਕੁਛ ਪਾਉਣਾ? ਫਰਜ਼ ਕਰੋ ਕੁਛ ਖਾ ਰਿਹਾ ਸੀ, ਤੁਸੀਂ ਬਿਨਾਂ ਦੇਖੇ ਉਹਦੇ ਮੂੰਹ 'ਚ ਪਾਣੀ ਪਾਤਾ, ਉਹ ਗਲ 'ਚ ਅੜਿਆ ਪਿਆ, ਤਾਂ ਉਹਦਾ ਸਾਹ ਵਾਲਾ ਨਾਲੀ ਜਿਹੜੀ ਆ ਬੰਦ, ਬਲੌਕ ਹੋ ਗਈ, ਸਾਹ ਕਿੱਥੋਂ ਆਊਗਾ? ਇਸ ਲਈ ਉਹਨੂੰ ਟੇਢਾ ਕਰੋ ਥੋੜ੍ਹਾ ਜਿਹਾ, ਉਹਦੇ ਲੱਤਾਂ ਉੱਪਰ ਨੂੰ ਕਰਕੇ ਪੈਰ ਉੱਪਰ ਨੂੰ ਕਰੋ। ਉਹ ਤੋਂ ਬਾਅਦ ਉਹਦਾ ਮੂੰਹ ਦੇਖੋ ਵੀ ਉਹਦੇ ਮੂੰਹ 'ਚ ਕੁਛ ਹੈ ਤਾਂ ਨਹੀਂ, ਉਹਨੂੰ ਥੋੜ੍ਹਾ ਜਿਹਾ ਸਾਹ ਲੈਣ ਦਿਓ। ਫਿਰ ਜਦੋਂ ਉਹ ਖੁਦ ਆਪਦੇ ਅੰਦਰ ਲੰਘਾਉਣ ਜੋਗਾ ਹੋ ਜਾਏ, ਫਿਰ ਉਹਦੀ ਮੂੰਹ 'ਚ ਕੁਛ ਨਾ ਕੁਛ ਪਾਣੀ ਪਾਓ, ਪਹਿਲਾਂ ਨਾ ਪਾਓ। ਇਹ ਵੀਰ ਜੀ ਧਿਆਨ ਰੱਖੋ। ਧੰਨਵਾਦ।